ਬਿਊਰੋ ਵੱਲੋਂ ਭ੍ਰਿਸ਼ਟਾਚਾਰ ਦੇ ਦੋਸ਼ ਵਿੱਚ ਫੜੇ ਗਏ ਵਿਧਾਇਕ ਰਮਨ ਅਰੋੜਾ ਦੇ ਰਾਜਦਾਰ ਮਹੇਸ਼ ਮਖੀਜਾ ਉਰਫ ਰਾਜੂ ਨੂੰ ਆਖਿਰਕਾਰ ਫਗਵਾੜਾ ਸਥਿਤ ਉਸਦੇ ਇੱਕ ਦੋਸਤ ਦੀ ਫੈਕਟਰੀ ਵਿੱਚੋਂ ਬੀਤੀ ਰਾਤ ਦੋ ਵਜੇ ਕਾਬੂ ਕਰ ਲਿਆ ਗਿਆ। ਜਦਕਿ ਰਮਨ ਅਰੋੜਾ ਦੇ ਕੁੜਮ ਰਾਜੂ ਮਦਾਨ ਅਤੇ ਬੇਟਾ ਰਾਜਨ ਅਰੋੜਾ ਅਜੇ ਵੀ ਫਰਾਰ ਦੱਸੇ ਜਾ ਰਹੇ ਨੇ। ਹਾਲਾਂਕਿ ਵਿਜੀਲੈਂਸ ਨੇ ਸ਼ੁੱਕਰਵਾਰ ਤੜਕੇ ਉਸ ਨੂੰ ਜਲੰਧਰ ਲਿਆ ਕੇ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਸੀ। ਮਖੀਜਾ ਦੀ ਥਾਰ ਗੱਡੀ ਨੂੰ ਵੀ ਜ਼ਬਤ ਕਰ ਲਿਆ ਗਿਆ ਹੈ ਅਤੇ ਗੱਡੀ ਦੀ ਤਲਾਸ਼ੀ ਦੌਰਾਨ ਕਈ ਅਹਿਮ ਦਸਤਾਵੇਜ਼ ਅਤੇ ਰਜਿਸਟਰੀਆਂ ਵੀ ਬਰਾਮਦ ਹੋਈਆਂ ਨੇ। ਮਖੀਜਾ ਦੇ ਕੋਲੋਂ ਚਾਰ ਮੋਬਾਈਲ ਫੋਨ ਅਤੇ ਪੰਦਰਾਂ ਵੀਹ ਸਿਮ ਕਾਰਡ ਬਰਾਮਦ ਕੀਤੇ ਗਏ ਨੇ। ਵਿਜੀਲੈਂਸ ਵੱਲੋਂ ਮਖੀਜਾ ਦੇ ਘਰੋਂ ਉਨੱਤੀ ਲੱਖ ਰੁਪਏ ਕੈਸ਼ ਜ਼ਬਤ ਕੀਤਾ ਗਿਆ ਹੈ, ਜੋ ਕਿ ਛੱਤ ਤੇ ਰੱਖੀ ਪਾਣੀ ਵਾਲੀ ਟੈਂਕੀ ਦੇ ਵਿੱਚ ਲੁਕਾਏ ਹੋਏ ਸੀਗੇ। ਵਿਜੀਲੈਂਸ ਵੱਲੋਂ ਸਵੇਰੇ ਮਹੇਸ਼ ਮਖੀਜਾ ਨੂੰ ਉਸ ਦੇ ਘਰ ਲਿਜਾ ਕੇ ਪਹਿਲਾਂ ਕੈਸ਼ ਰਿਕਵਰ ਕੀਤਾ, ਜੋ ਕਿ ਵਿਧਾਇਕ ਰਮਨ ਅਰੋੜਾ ਦੇ ਘਰ ਰੇਡ ਪੈਣ ਤੋਂ ਬਾਅਦ ਕਾਹਲੀ ਕਾਹਲੀ ਵਿੱਚ ਉਸ ਵੱਲੋਂ ਲੁਕਾਇਆ ਗਿਆ ਸੀਗਾ। ਔਰ ਵਿਜੀਲੈਂਸ ਦੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਕਾਫੀ ਵੱਡੀ ਗਿਣਤੀ ਵਿੱਚ ਕੈਸ਼ ਇੱਧਰ-ਉੱਧਰ ਲੁਕੋਇਆ ਗਿਆ ਹੈ। ਇਸ ਲਈ ਵਿਜੀਲੈਂਸ ਮਖੀਜਾ ਨੂੰ ਨਾਲ ਲਿਜਾ ਕੇ ਹੋਰ ਟਿਕਾਣਿਆਂ ਤੇ ਵੀ ਛਾਪੇਮਾਰੀ ਜਿਹੜੀ ਹੈ ਉਹ ਕਰ ਰਹੀ ਹੈ। ਔਰ ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਪਤਾ ਲੱਗ ਪਾਇਆ ਕਿ ਮਹੇਸ਼ ਮਖੀਜਾ ਨੇ ਆਪਣੀ ਚਿੱਟੀ ਥਾਰ ਗੱਡੀ ਜੇਲ੍ਹ ਚੌਂਕ ਨੇੜੇ ਸਥਿਤ ਇੱਕ ਮੰਦਰ ਵਾਲੀ ਰੋਡ ਤੇ ਖੜੀ ਕੀਤੀ ਸੀ। ਉਹ ਖੁਦ ਪੈਦਲ ਰਾਤ ਨੂੰ ਫਗਵਾੜੇ ਬੱਸ ਜ਼ਰੀਏ ਚਲਾ ਗਿਆ। ਉੱਥੇ ਉਸ ਦੇ ਦੋਸਤ ਦੀ ਲੈਦਰ ਫੈਕਟਰੀ ਹੈ। ਮਖੀਜਾ ਨੇ ਆਪਣੀ ਪਛਾਣ ਨਾ ਹੋ ਸਕੇ, ਇਸ ਲਈ ਦਾੜ੍ਹੀ ਮੁੱਛ ਕਢਵਾ ਕੇ ਹੁਲੀਆ ਵੀ ਬਦਲ ਲਿਆ ਤੇ ਮੂੰਹ ਢੱਕ ਕੇ ਗਿਆ ਸੀ। ਉੱਥੇ ਹੀ ਵਿਜੀਲੈਂਸ ਨੂੰ ਜਦੋਂ ਸੂਚਨਾ ਮਿਲੀ ਕਿ ਮਖੀਜਾ ਦੀ ਲੋਕੇਸ਼ਨ ਫਗਵਾੜਾ ਇਲਾਕੇ ਵਿੱਚ ਆਈ ਹੈ, ਤਾਂ ਉਹਨਾਂ ਰਾਤ ਨੂੰ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ। ਜਦੋਂ ਮਖੀਜਾ ਨੂੰ ਲੈ ਕੇ ਫੈਕਟਰੀ ਵਿੱਚ ਛਾਪੇਮਾਰੀ ਕੀਤੀ ਗਈ ਤਾਂ ਉਸ ਦੇ ਨਾਲ ਫੈਕਟਰੀ ਦਾ ਮਾਲਕ, ਉਸ ਦਾ ਦੋਸਤ ਅਤੇ ਹੋਰ ਵਿਅਕਤੀ ਵੀ ਹਿਰਾਸਤ ਦੇ ਵਿੱਚ ਲੈ। ਮੁਤਾਬਕ ਮਖੀਜਾ ਦੀ ਜਦੋਂ ਤਲਾਸ਼ੀ ਲਈ ਗਈ ਤਾਂ ਉਸ ਕੋਲੋਂ ਇੱਕ ਬੈਗ ਬਰਾਮਦ ਹੋਇਆ, ਜਿਸ ਵਿੱਚ ਕੁਝ ਕੱਪੜੇ ਤੇ ਥੋੜਾ ਬਹੁਤਾ ਕੈਸ਼ ਤੇ ਚਾਰ ਮੋਬਾਈਲ ਫੋਨ ਸੀਗੇ ਔਰ ਇਸ ਦੇ ਨਾਲ ਹੀ ਪੰਦਰਾਂ ਤੋਂ ਵੀਹ ਸਿੰਮਾਂ ਵੀ ਬਰਾਮਦ ਕੀਤੀਆਂ ਗਈਆਂ ਨੇ, ਜਿਨ੍ਹਾਂ ਤੋਂ ਇਹ ਨੰਬਰ ਬਦਲ-ਬਦਲ ਕੇ ਆਪਣੇ ਦੋਸਤਾਂ ਤੇ ਸਾਥੀਆਂ ਨੂੰ ਫੋਨ ਕਰਕੇ ਸਾਰੀ ਅਪਡੇਟ ਲੈ ਰਿਹਾ ਸੀ। ਔਰ ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਵਿਜੀਲੈਂਸ ਵੱਲੋਂ ਜਦੋਂ ਮਖੀਜਾ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਪਤਾ ਲੱਗਾ ਕਿ ਉਸਨੇ ਵੱਖ-ਵੱਖ ਨੰਬਰਾਂ ਤੋਂ ਆਪਣੇ ਗੁਆਂਢੀਆਂ ਨੂੰ ਫੋਨ ਕੀਤਾ। ਹਾਲਾਂਕਿ ਵਿਜੀਲੈਂਸ ਵੱਲੋਂ ਸ਼ੁੱਕਰਵਾਰ ਨੂੰ ਸਾਰਾ ਦਿਨ ਮਖੀਜਾ ਤੋਂ ਜਾਂਚ ਚੱਲਦੀ ਰਹੀ ਤੇ ਪੁੱਛਗਿੱਛ ਹੁੰਦੀ ਰਹੀ ਅਤੇ ਦੇਰ ਰਾਤ ਉਸਦੇ ਸਾਥੀਆਂ ਦੇ ਘਰ ਵੀ ਉਸ ਨੂੰ ਲਿਜਾਇਆ ਗਿਆ ਤੇ ਜਿੱਥੋਂ ਵਿਜੀਲੈਂਸ ਨੂੰ ਕੁਝ ਦਸਤਾਵੇਜ਼ ਮਿਲੇ, ਜਿਨ੍ਹਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਵਿਜੀਲੈਂਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਅਤੇ ਅਤੇ ਹੋਰ ਵੀ ਰਮਨ ਅਰੋੜਾ ਦੇ ਕਰੀਬੀ ਰਿਸ਼ਤੇਦਾਰ ਜਿਹੜੇ ਨੇ ਉਹ ਫਰਾਰ ਦੱਸੇ ਜਾ ਰਹੇ ਨੇ। ਮਖੀਜਾ ਦਾ ਤੁਹਾਨੂੰ ਦੱਸ ਦਈਏ ਕਿ ਚਾਰ ਦਿਨਾਂ ਦਾ ਰਿਮਾਂਡ ਜਿਹੜਾ ਆ ਉਹ ਪੁਲਿਸ ਨੂੰ ਹਾਸਲ ਹੋ ਚੁੱਕਿਆ ਹੈ, ਵਿਜੀਲੈਂਸ ਨੂੰ ਹਾਸਲ ਹੋ ਚੁੱਕਿਆ ਹੈ। ਔਰ ਲਗਾਤਾਰ ਖਾਸ ਤੌਰ ਤੇ ਇਸ ਨੂੰ ਲੈ ਕੇ ਵਿਜੀਲੈਂਸ ਔਰ ਪੰਜਾਬ ਸਰਕਾਰ ਸਖਤ ਹੈ ਕਿ ਕੋਈ ਵੀ ਹੈ, ਜੇ ਕੋਈ ਐਮਐਲਏ ਹੈ, ਮੰਤਰੀ ਹੈ, ਕੁਝ ਵੀ ਹੈ, ਜੇਕਰ ਉਹ ਭ੍ਰਿਸ਼ਟਾਚਾਰੀ ਕਰਦਾ, ਰਿਸ਼ਵਤ ਲੈਂਦਾ ਹੈ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ।